ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਕੋਲੋਂ 45 ਨਗ ਦਿਖਾਵਾਂਗੇ, 38 ਨਗ ਕੈਮਰੇ ਦੇ ਸਾਹਮਣੇ ਕਰਾਂਗੇ ਤੇ 7 ਨਗ ਵਿਜ਼ਿਟ ਕਰਨਗੇ ਸ਼ਾਮ ਤੱਕ। 45 ਨਗ ਇੱਕੋ ਘਰੋਂ ਵਾਜਬ ਰੇਟ ਦੇ ਵਿੱਚ ਤੇ ਹਾਈ ਰੇਟ ਦੇ ਵਿੱਚ, ਜਿੱਦਾਂ ਦੀ ਤੁਹਾਡੀ ਚੁਆਇਸ ਹੋਊ ਉਦਾਂ ਤੁਹਾਨੂੰ ਨਗ ਮਿਲੂਗਾ। ਤੇ 20 ਲੀਟਰ ਤੋਂ ਲੈ ਕੇ 55 ਲੀਟਰ ਤੱਕ ਮਿਲਕ ਦੀ ਕਪੈਸਿਟੀ ਆ। ਬਾਕੀ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈਨੇ ਆ। ਸੋ ਪਹਿਲਾਂ ਆਪਾਂ ਮੋਟੀ ਮੋਟੀ ਝਲਕ ਮਰਾ ਦਈਏ। ਬੇੜਾ ਭਰਿਆ ਦੇਖੋ, 38 ਨਗ ਗਿਣਤੀ ਦੇ ਬਿਲਕੁਲ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ।
ਨਾਮ ਵੀਰੇ ਮੇਰਾ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਸੀਨੀਵਾਲ ਕਲਾਂ ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਲਈ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜਿਹੜਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807। ਬਾਕੀ ਵੀਰੇ ਤੁਸੀਂ ਆਪਣਾ ਐਡਰੈਸ ਪੁੱਛਦੇ ਹੋ, ਤੁਹਾਨੂੰ ਐਡਰੈਸ ਵੀਰੇ ਪੁੱਛਣ ਦੀ ਉਲਝਣ ਦੀ ਲੋੜ ਨਹੀਂ ਹੈਗੀ ਗੀ। ਜਿਹੜਾ ਮੈਂ ਨੰਬਰ ਬੋਲਿਆ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਸਾਨੂੰ ਕੋਈ ਵੀ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਉਹਨੂੰ ਵੀਰ ਨੂੰ ਆਟੋਮੈਟਿਕ ਆ ਜਾਂਦੀ ਆਪਦੇ ਆਪ। ਉਹ ਤੇ ਟੱਚ ਕਰ ਲਓ ਵੀਰੇ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਆਪਾਂ ਕਿੰਨੀ ਤਰੀਕ ਨੂੰ ਮਾਲ ਵੇਚਣਾ ਹੈ?
ਵੀਰੇ ਜਿਹੜੀ ਆਪਾਂ ਵੀਡੀਓ ਅੱਜ 16 ਤਰੀਕ ਨੂੰ ਕਵਰ ਕਰ ਰਹੇ ਹਾਂ ਤੇ ਲੋਡ ਵੀ ਆਪਾਂ ਅੱਜ ਹੀ ਕਰ ਦਿਆਂਗੇ। ਇਹ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲ ਨੂੰ ਆਪਾਂ ਕਰਮ ਵਾਲੀਆਂ ਵੇਚਾਂਗੇ, ਜਿਹਦੇ ਵਿੱਚ ਵੀਰੇ 45 ਨਗ ਹੋਣਗੇ। 45 ਨਗਾਂ ਦੇ ਵਿੱਚੋਂ ਵੀਰੇ 21 ਤਾਜ਼ੇ ਸੂਏ ਹੋਣਗੇ, 24 ਬੈੜਾਂ ਸੂਣ ਵਾਲੀਆਂ ਹੋਣਗੀਆਂ 5-4 ਦਿਨ ਦੇ ਵਿੱਚ। ਤੋਕੜ ਬੈੜੇ ਦਾ ਵੀਰ ਫੋਨ ਨਾ ਕਰੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਕਰੇ ਜੀ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇਹ ਵੀ ਨਹੀਂ ਆਪਾਂ ਇੱਕ ਸਾਰੇ ਇੱਕ ਵੀਰ ਨੂੰ ਦੇਣੇ ਆ। ਕੋਈ ਵੀ ਵੀਰ ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਆਪਦੀ ਮਰਜ਼ੀ ਹੋਊਗੀ।
ਠੀਕ ਹੈ,
ਇਹ ਵੀਰੇ 17 ਤਰੀਕ 12ਵਾਂ ਮਹੀਨਾ 2024, ਦਿਨ ਮੰਗਲਵਾਰ ਬਣਦਾ, ਜਾਣੀ ਕਿ ਕੱਲ ਨੂੰ। ਕੱਲ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8 ਵਜੇ ਸੌਦੇ ਚਾਲੂ ਕਰ ਦਿਆਂਗੇ, ਦੁਪਹਿਰ ਦੇ 2 ਵਜੇ ਤੱਕ ਚੱਲਣਗੇ, ਪਰ ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂ ਹੈਗਾ ਜੀ।
ਕਹਿੰਦਾ ਵਾ 8 ਵਜੇ ਨੂੰ ਬੰਦਾ ਆਊਗਾ ਤਾਂ ਉਹਦੀ ਗੱਲ ਸਮਝ ਪੱਲੇ ਪਊਗੀ।
ਬਾਈ ਜੀ ਜਿਹੜੇ ਵੀਰੇ ਨੇ ਆਪਣੇ ਫਾਰਮ ਤੇ ਅੱਜ ਕੱਲ ਨੂੰ ਆਉਣਾ, ਉਹ ਅੱਜ ਬਾਹਰੋਂ ਰੇਟ ਪਤਾ ਕਰ ਲੈਣ। ਬਾਈ ਜੀ ਰੇਟ ਪਤਾ ਕਰੇ ਹੋਣਗੇ, ਜਿਹੜਾ ਵੀਰ ਘਰੋਂ ਸਖਾਲਾ ਇੱਕ ਗਊ ਲੈਣ ਆਊ, ਦੋ ਲੈ ਜਾਊਗਾ। ਗਊ ਲੈ ਕੇ ਵੀਰੇ ਆਪਦੇ ਮੂੰਹੋਂ ਮੰਨੂਗਾ ਵੀ ਮੇਰਾ ਹਾਂ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ। ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਸਹੀ ਹੋਣਗੀਆਂ। ਬਾਕੀ ਆਪਾਂ ਨਾਲ ਦੀਆਂ ਕਰਮਾਂ ਨੇ ਤੋਰੀ ਜਾਂਦੇ ਤੇ ਅੱਗੇ ਡਿਟੇਲ ਦਿੰਦੇ ਜਾਂਦੇ ਆ।
ਇੱਕ ਆਪਣੇ ਰੇਟ ਦੱਸ ਦਿਓ, ਰੇਟ ਕਿੱਥੋਂ ਸ਼ੁਰੂ ਹੋਣਗੇ?
ਤੋਰ ਦਿਓ ਵੀਰੇ। ਰੇਟ ਬਾਈ ਜੀ ਆਪਣੇ 60,000 ਤੋਂ ਚਾਲੂ ਹੋਣਗੇ ਜੀ। 60, 65, 70, 75, 80, 85, ਇਸ ਤਰ੍ਹਾਂ ਕਰਦਾ ਕਰਦਾ ਲੱਖ ਤੱਕ ਜਾ ਵੜੂਗਾ ਜੀ। 60 ਤੋਂ ਲੈ ਕੇ ਲੱਖ ਤੱਕ ਰੇਟ ਹੋਣਗੇ ਕਿ ਤਕਰੀਬਨ 7 ਬੈੜਾਂ ਵੀਰੇ ਲੱਖ ਤੋਂ ਬਾਹਰ ਵੀ ਇੱਕ ਯਾਰ, ਤੇ ਤਿੰਨ ਆਪਾਂ ਵੀਰੇ ਆਫਰ ਲਾਏ ਵੇ ਆ, ਉਹ 60 ਤੋਂ ਥੱਲੇ ਵੀ ਆ।
50 52 ਵਾਲੇ ਵੀ ਹੈਗੇ।
ਹੈਗੇ ਉਹ ਤਿੰਨ ਤਿੰਨ ਗਾਈਆਂ ਆਫਰ ਹੀ ਆ ਸਿਰਫ ਬਸ, ਬਾਕੀ 60 ਤੋਂ ਵੀਰੇ ਸ਼ੁਰੂ ਹੁੰਦਾ, ਕਿਉਂਕਿ 20 ਲੀਟਰ ਤੋਂ ਥੱਲੇ ਅਸੀਂ ਗਊ ਨਹੀਂ ਮੰਨਦੇ। 20 ਲੀਟਰ ਤੋਂ ਲੈ ਕੇ ਵੀਰੇ 50 ਲੀਟਰ ਤੱਕ ਆਪਣੇ ਕੋਲੇ ਗਊ ਮਿਲੂਗੀ।
42 ਲੀਟਰ ਤੱਕ ਵੀ ਵੀਰੇ ਗਊਆਂ ਆਪਣੇ ਕੋਲ ਰੈਡੀ ਦੁੱਧ ਤੇ ਚੱਲ ਰਹੀਆਂ ਹਾਜ਼ਰ। ਬਾਕੀ ਕਿਸੇ ਵੀ ਵੀਰ ਨੇ ਸਾਥੋਂ ਕੋਈ ਵੀ ਗਊ ਲੈਣੀ ਹੈ, ਤੋਰੋ ਵੀਰੇ, ਕੋਈ ਵੀ ਗਊ ਲੈਣੀ ਹੈ ਸਾਡੇ ਨਾਲ ਵੀਰ ਸਾਈ ਲਾ ਸਕਦਾ। ਸੂਈ ਤੋਂ ਵੀਰੇ ਰੈਡੀ ਦੁੱਧ ਹੋਏ ਤੋਂ ਕੰਡੇ ਦੇ ਤੋੜ ਕੇ ਦੁੱਧ ਲਿਜਾ ਸਕਦੇ। ਇਹ ਨਹੀਂ ਗੱਲ ਵੀ ਕੱਲਾ ਆਪਾਂ ਗੱਭਣਾ ਹੀ ਵੇਚਣੀ ਆ ਜਾਂ ਆਪਾਂ ਵਪਾਰੀਆਂ ਵਾਲਾ ਜੀਭ ਵਾਲਾ ਦੁੱਧ ਰੱਖਣਾ, ਉਹ ਆਪਣਾ ਕੰਮ ਨਹੀਂ ਹੈਗਾ ਵੀਰੇ।
ਠੀਕ ਹੈ। ਪਹਿਲਾ ਨੰਬਰ ਤੇ ਨਗੀਨਾ ਦੇਖੀਏ ਨਾ, ਜਰਸੀ ਦਾ ਬੱਚਾ ਹੀ ਆ।
ਵੀਰ ਜੀ ਖੀਰਾ ਬੱਚਾ ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ ਵੀਰੇ, 14 ਦਿਨ ਦੀ ਕੱਚੀ ਆ ਗਈ, ਫਾਰਮ ਦੇ ਵਿੱਚੋਂ ਆਈ ਆ।
ਠੀਕ ਹੈ,
ਬਾਕੀ ਜਿੰਨੀਆਂ ਬੜਾ ਤਾਹਾਂ ਕੁਸਕਾ ਬਾਹਰ ਵੀਰੇ, ਤਕਰੀਬਨ ਇਹਦੇ ਵਿੱਚ 26 ਬੈੜਾਂ ਦਾ ਵੀਰੇ ਆਪਣੇ ਕੋਲ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਹੈਗਾ।
ਠੀਕ ਹੈ,
ਫਾਰਮਾਂ ਦੇ ਵਿੱਚੋਂ ਵੀਰੇ ਮਾਲ ਖਰੀਦਿਆ ਹੋਇਆ ਇਹ। ਉਹ ਜਿਹੜੀਆਂ 26 ਬੈੜਾਂ ਬਾਈ ਜੀ, ਉਹਨਾਂ ਦੀ ਬਲੱਡ ਲਾਈਨ ਸਾਰੀਆਂ ਦੀ ਲਿਖਤੀ ਰੂਪ ਦੇ ਵਿੱਚ ਆਈ ਆ ਤੇ ਲਿਖਤੀ ਰੂਪ ਦੇ ਵਿੱਚ ਵੀਰਾਂ ਨੂੰ ਦੇਵਾਂਗੇ।
ਠੀਕ ਹੈ
ਇਹ ਵੀਰੇ ਇਹ ਪਲੂਣ ਬੱਸੀ ਆ, ਦੇਖੋ ਵੀਰੇ ਮਾੜਾ ਜਾਨ ਹੋ ਜਾਓ, ਪਲੂਣ ਬੱਸੀ ਆ ਬਾਈ ਜੀ, 14 ਦਿਨ ਦਾ ਟਾਈਮ ਬਾਕੀ ਰਹਿੰਦਾ ਕਰਮ ਵਾਲੀ ਦਾ।
ਜੀ ਆਪਾਂ। ਠੀਕ ਹੈ, 14 ਦਿਨ ਬਾਕੀ,
ਹਾਂ ਜੀ, 14 ਦਿਨ ਬਾਕੀ ਰਹਿੰਦਾ ਇਹਦਾ, ਤੇ ਕੋਈ ਦੋ ਚਾਰ ਦਿਨ ਉੱਪਰ ਵੀ ਲੈ ਸਕਦੇ। ਖੀਰਾ ਬੱਚਾ ਵੀਰੇ, ਜਾਣੀ ਦੀ ਇਹ ਪਲੂਣ ਹੀ ਕਰਮ ਵਾਲੀ ਵੀਰੇ ਸਾਡੇ ਕੋਲੇ ਸੂਪੀ ਦਾ 20 ਚਵਾ ਦਿਆਂਗੇ ਇਹਦਾ।
20 ਕਿਲੋ ਦਮ ਰੱਖਦੀ ਹੈ।
ਬਾਕੀ ਹਾਂ ਵੀਰੇ, ਜਿਹਨੇ ਜਰਸੀ ਦੇ ਕੰਮ ਕਰਨਾ ਜਾਣੀ ਬਹੁਤ ਟੌਪ ਦਾ ਬੱਚਾ ਹੈਗਾ ਜੀ।
2 ਨੰਬਰ ਦੀ ਗੱਲ ਕਰੀਏ।
ਲਿਆਓ ਵੀਰੇ ਕੱਢੀ ਜਾਓ ਲਾ ਦੇ ਯਾਰ, ਸੈਰ ਆ ਗਈ ਜੀ।
ਠੀਕ ਹੈ,
ਬਾਕੀ ਵੀਰੇ ਜਿਹੜੀ ਆਪਾਂ ਬੋਲਦੇ ਆ HF Jersey Sahiwal coffee cross ਆਇਰ sir ਗਰਲੈਂਡੋ, ਉਹ ਕੋਈ ਰੱਤੇ ਨਹੀਂ ਚੜੇ ਵੀਰੇ, ਉਹ ਹੁੰਦੀਆਂ ਨੇ ਤਾਂ ਬੋਲਦੇ ਆ। ਅਸੀਂ ਫਾਰਮ ਤੇ ਬਾਈ ਜੀ ਸਭ ਤੋਂ ਪਹਿਲਾਂ ਆਇਰ ਸਰ, ਜਰਸੀ, ਗਰਲੈਂਡੋ ਤੇ ਇਹ ਬਾਕੀ ਵੀਰੇ ਸਾਹੀਵਾਲ, ਇਹ ਵੈਰਾਈਟੀ ਵੀਰੇ ਖਰੀਦ ਕੇ ਲਾਉਣੀ ਹੁੰਦੀ ਆ, ਫੇਰ ਵੀਰੇ ਲਾਟ ਦੀ ਤਰੀਕ ਰੱਖਦੇ ਹੁੰਨੇ ਆ। ਜੇ ਸੀਨੀਵਾਲ ਕਲਾਂ ਡੇਰੀ ਫਾਰਮ ਤੇ ਵੀਰੇ ਆਇਰ ਸਰ ਗਰਲੈਂਡੋ ਨਹੀਂ ਲੱਗੂਗੀ ਤਾਂ ਲਾਟ ਵੀ ਬਾਈ ਜੀ ਨਿਕਲਦਾ ਨਹੀਂ ਹੈਗਾਗਾ
ਠੀਕ ਹੈ ਵੀ ਹਰ ਇੱਕ ਪ੍ਰਕਾਰ ਦੀ ਚੋਇਸ ਆਪਾਂ ਰੱਖਦੇ ਹਾਂ।
ਵੀਰੇ। ਜੇ ਹਰ ਇੱਕ ਪ੍ਰਕਾਰ ਦੀ ਲੱਗੂ ਫੇਰ ਰੱਖਾਂਗੇ। ਬਾਕੀ ਇਹ ਦੇਖੋ ਬੈਠ ਵੀਰੇ, ਇਹ ਦੇਖ ਸਕਦੇ ਹੋ ਬੱਚਾ ਬਾਈ ਜੀ ਇੰਨਾ ਕੁ ਟੌਪ ਦਾ, ਥੋੜੀ ਕੱਦ ਦੀ ਤਾਂ ਹੈਗੀ ਹੈ ਬਸਮੀ।
ਠੀਕ ਹੈ,
ਬਾਕੀ ਵੀਰੇ ਸਾਡੇ ਫਾਰਮ ਤੇ ਸੂਪੀ ਵੀਰ ਦੰਦਾਂ ਦੇ ਵਿੱਚ ਚਾਰ ਦੰਦ ਆ ਤੇ ਹਜੇ ਵੀ ਹਫਤਾ ਨਹੀਂ ਬੱਚਾ ਧਰਦੀ ਵੀਰੇ, 24 ਲੀਟਰ ਦੁੱਧ ਚਵਾ ਦਿਆਂ ਕਰਮ ਵਾਲੀ ਦਾ।
3 ਨੰਬਰ ਜੀ।
3 ਨੰਬਰ ਆ ਗਈ ਵੀਰੇ, HF ਦੇ ਆ ਗਈ ਇਹਦੀ। ਬਾਕੀ ਥੋੜਾ ਜਿਹਾ ਸਿਆਲ ਦੇ ਵਿੱਚ ਜ਼ਿਆਦਾ ਪਿਓਰ ਮਾਲ ਆ ਵੀਰੇ, ਜ਼ਿਆਦਾ ਬਰੀਡ ਤੇ ਕੰਮ, ਕਿਉਂਕਿ ਤਕਰੀਬਨ 90% ਤੋਂ ਸਾਰੀਆਂ ਹੀ ਬਾਹਰ ਨੇ, ਕਿਉਂਕਿ ਸਿਆਲ ਦੇ ਵਿੱਚ ਦੁੱਧ ਵਾਲਾ ਜਾਨੀ ਕੰਮ ਵੀਰ ਬਹੁਤ ਕਰਦੇ ਆਗੇ ਤੇ ਜਿਹੜਾ ਜ਼ਿਆਦਾ ਬਰੀਡ ਵਾਲਾ ਵੀਰੇ ਉਹੀ ਦੁੱਧ ਕੱਢਦਾ ਹੈਗਾ।
ਠੀਕ ਹੈ,
ਇਹ ਬੱਚਾ ਵੀ ਵੀਰੇ ਹਫਤਾ ਲਊ ਸੂਣ ਨੂੰ। ਬਾਕੀ ਤੁਸੀਂ ਨੇੜੇ ਹੋ ਕੇ ਮਰਵਾ ਦਿਓ ਥਣ ਪੇ ਲੇਵੇ ਤੇ ਵੀਰੇ, ਤੁਹਾਨੂੰ ਆਪ ਹੀ ਦੱਸਣਗੀਆਂ ਬੈੜਾਂ ਜਾਣੀ ਦੀ ਜੀ।
ਹਫ਼ਤਾ ਖੰਡ ਲੈਂਦੀ ਹੈ ਇਹ।
ਹਾਂਜੀ ਵੀਰੇ।
ਠੀਕ ਹੈ, ਬਾਕੀ ਕੱਦ ਕਾਠ ਦੀ ਗੱਲ ਕਰੀਏ ਓਕੇ, ਜਿੰਦ ਜਾਨ ਬੇਲ ਬੂਲ ਬਹੁਤ ਆ ਬੈਠਦੀ ਯਾਰ।
ਵੀਰੇ ਸਾਰੀਆਂ ਬੈੜਾਂ ਯਾਨੀ ਕੱਦ ਵੇਲ ਚੰਗੇ ਅੱਖਾਂ, ਮਾੜੀ ਬੈੜ ਬਾਈ ਜੀ ਸਾਥੋਂ ਲਈ ਨਹੀਂ ਜਾਂਦੀਗੀ, ਚਾਹੇ ਸਾਨੂੰ 200 ਕਿਲੋਮੀਟਰ ਤੋਂ ਜਾ ਕੇ ਖਾਲੀ ਮੁੜਨਾ ਪਵੇ ਵੀਰੇ। ਬੈੜ ਉਹ ਲੈਨੇ ਆ, ਸਿਆਣਿਆਂ ਦੀ ਕਹਾਵਤ ਆ ਵੀ ਵੀਰੇ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਉਹ ਪੰਜ ਚਾਰ ਜੌਹਰੀ ਹੁੰਦੇ ਆ ਵੀਰੇ, ਫਿਰ ਉਹ ਬੈੜ ਦੇ ਚਾਰ ਚੁਫੇਰੇ ਘੁੰਮ ਕੇ ਸਕੈਨ ਕਰਦੇ ਆ, ਫਿਰ ਵੀਰੇ ਬੈੜਾਂ ਉਹ ਕੱਢਦੇ ਆ ਜਿਹੜੀਆਂ ਸੀਨੀਵਾਲ ਕਲਾਂ ਤੇ ਜਿਹੜੀਆਂ ਬੈੜਾਂ ਦੇ ਉੱਤੇ ਮੇਲਾ ਲੱਗਦਾ। ਮੇਲਾ ਬਾਈ ਜੀ ਉਹਨਾਂ ਤੇ ਲੱਗੂ ਜਿਹੜੇ ਕੋਈ ਗਾਈਆਂ ਦੇ ਪੁੱਤ ਹੋਣਗੇ, ਲੀਲੀ ਫੀਲੀ ਤੇ ਨਹੀਂ ਲੱਗਦਾ ਹੁੰਦਾਗਾ।
ਸਾਰੀਆਂ ਥਾਣਾ ਹੱਥੀ ਚਵਾਈ ਵਾਲੇ ਜਮਾ ਹਨਾ।
ਸਾਰੀਆਂ ਦੇ ਵੀਰੇ ਹੱਥੀਂ ਚਵਾਈ ਵਾਲੇ ਥਾਣਾ ਸਭ।
ਤੇ ਜਿਹੜੀ ਆਪਾਂ ਇਹ ਵੈੜ ਦੇਖੀ ਜਾਂਦੇ ਆ ਜੀ।
ਬਾਈ ਜੀ ਟੌਪ ਦਾ ਬੱਚਾ 32 ਲੀਟਰ ਵੀਰੇ ਚਵਾ ਦਿਆਂਗੇ, ਫਾਰਮ ਦਾ ਬੱਚਾ ਹੈਗਾ ਤਕਰੀਬਨ ਵੀਰੇ, ਤਾਂ ਉਹ ਸਾਰਾ ਮਾਲ ਹੀ ਫਾਰਮ ਵਾਲਾਗਾ
ਠੀਕ ਹੈ ਜੀ, ਜਿਹੜੇ ਉੱਪਰ ਮਾਲ ਆਪਾਂ ਦੇਖਿਆ HF ਬੜਾ 30 32 ਦੀ ਮਾਰਜਨ ਵਾਲੀਆਂ ਹੈਗੀਆਂ।
ਵੀਰੇ। ਬਸ ਇੱਕ ਸਿਰਫ 2 ਨੰਬਰ ਵਾਲੇ ਇਕੱਲੇ ਸੌਦੇ ਥੋੜੇ ਸੀਗੇ, ਬਾਕੀ ਵੀਰੇ 30 32 40 ਲੀਟਰ ਤੋਂ ਬਾਹਰ ਵਾਲੀਆਂ ਬਹੁਤ ਬੈੜਾਂ ਹੈਗੀਆਂ ਨੇ।
ਠੀਕ ਹੈ,
ਇਹ ਬੱਚਾ ਵੀ ਵੀਰੇ 32 ਲੀਟਰ ਜਾਨੀ ਦੂਜਾ ਸੂਆ ਸੂਣਾਗਾ, ਇਹਦਾ ਪਲੂਣ ਦਾ 32 ਲੀਟਰ ਦਾ ਰਿਕਾਰਡ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੱਸਿਆਗਾ।
ਠੀਕ ਹੈ, ਠੀਕ ਹੈ।
ਪਰ ਵੀਰੇ ਦੁੱਧ ਜਾਣੀ ਬੱਚਾ ਇਹ ਵੱਧ ਦੇ ਦੂਗਾ, ਪਰ ਆਪਾਂ 32 33 ਮੰਨ ਕੇ ਹੀ ਲਈ ਆ ਵੀਰੇ। ਇਹ ਵੀ ਹਫਤਾ ਲਊਗੀ।
32 33 ਮੰਨ ਕੇ ਜਿਹੜਾ ਮਰਜ਼ੀ ਪਰਚੇਸ ਕਰ ਲਓ।
ਹਾਂਜੀ ਵੀਰੇ, ਹਾਂ। ਬਾਕੀ ਬਾਈ ਜੀ ਫਾਰਮ ਤੇ ਪਹਿਲਾਂ ਵੀ ਦੱਸਿਆ ਵੀ ਉਹੀ ਲੱਗਣੀ ਆ, ਕਿਉਂਕਿ ਵੀਰੇ ਜਦੋਂ ਗਊ ਖਰੀਦਦੇ ਸੀ ਉਹਦਾ ਘੰਟਿਆਂ ਦਾ ਸਿਸਟਮ ਨਹੀਂ ਸੋਚਦੇਗੇ ਅਸੀਂ, ਉਹਦਾ ਸੋਚਦੇ ਕਿ ਕੈ ਮਿੰਟ 'ਚ ਵਿਕੂਗੀ।
ਠੀਕ ਹੈ,
ਮਿੰਟਾਂ 'ਚ ਵੀਰੇ ਉਹ ਵਿਕੂਗੀ। ਸਿਆਣੇ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕਦੀਆਂ ਵੀਰੇ, ਬੇਭਾ ਸਿਉਣਾ ਨਹੀਂ ਵਿਕਦਾਗਾ। ਤੁਹਾਡੀ ਜਦੋਂ ਵੀਰੇ ਚੀਜ਼ ਦੀ ਕੁਆਲਿਟੀ ਟੌਪ ਲਈ ਹੋਊ ਤੇ ਰੇਟ ਦੇ ਵਿੱਚ ਬਹੁਤ ਜਾਇਜ਼ ਹੋਊਗੀ, ਫਿਰ ਉਹਨੇ ਵੀਰੇ ਮਿੰਟਾਂ 'ਚ ਹੀ ਵਿਕਣਾ।
ਠੀਕ ਹੈ,
ਫਿਰ ਸੀਨੀਵਾਲ ਕਲਾਂ ਡੇਰੀ ਫਾਰਮ ਦੇ ਮੇਲੇ ਲੱਗਦੇ ਆ, ਉਹ ਕਿਸੇ ਗੱਲ ਤੋਂ ਲੱਗਦੇ ਆ। ਆਹ ਬੱਚਾ ਦੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਬਰੀਡ ਦੇਖੋ। ਦੇਖੋ ਬਾਈ ਜੀ, ਇਹ ਇਦਾਂ ਨਹੀਂ ਆਪਾਂ ਕੱਲੀਆਂ ਗੱਲਾਂ ਹੀ ਹੋਈਏ, ਜਿਹੜੀਆਂ ਕਹਿਣ ਦੀਆਂ ਗੱਲਾਂ ਵੀਰੇ ਉਹੀ ਕਰਨ ਦੀਆਂ ਗੱਲਾਂ ਨੇ। ਜਿਹੜਾ ਵੀ ਵੀਰ ਫਾਰਮ ਤੇ ਆਉਂਦਾ ਵੀਰੇ, ਜਿਹੜੇ ਸਿਆਣੇ ਬਜ਼ੁਰਗਾਂ ਮੇਰੇ ਪਿਤਾ ਦੇ ਸਮਾਨ ਆਗੇ, ਉਹ ਸ਼ਾਬਾਸ਼ੇ ਦੇ ਕੇ ਜਾਂਦੇ ਵੀ ਜਵਾਨੋ ਖਿੱਚੀ ਚੱਲੋ ਕੰਮ ਨੂੰ ਵੀ ਅੱਜ, ਕਿਉਂਕਿ ਵੀਰੇ ਜਿਹੜਾ ਇਹ ਨੈਟ ਦਾ ਯੁੱਗ ਹੈਗਾ, ਇਹ ਜਾਣੀ ਦੀ ਕਿੱਤਾ ਬਹੁਤ ਵਧੀਆ ਹੈਗਾ। ਬਾਕੀ ਜਿਹੜੇ ਵੀਰਾਂ ਦਾ ਰੁਝਾਨ ਬਾਹਰਲਾ ਬਹੁਤ ਘਟਿਆ ਵਾ, ਇੱਥੇ ਗਊਆਂ ਵਾਲੇ ਕਿੱਤੇ ਦੇ ਵਿੱਚ ਆਇਆ। ਕਿੱਤਾ ਵੀ ਵੀਰੇ ਮਾੜਾ ਨਹੀਂਗਾ। ਬਾਕੀ ਮੈਂ ਕੁਝ ਕੁ ਵਪਾਰੀ ਵੀਰਾਂ ਨੂੰ ਕਹੂੰਗਾ, ਉਹਨਾਂ ਦੇ ਵਿੱਚ ਮੈਂ ਵੀ ਆਉਣਾ, ਵੀ ਕਿੱਤੇ ਨੂੰ ਵੀਰ ਜੀ ਆਪਾਂ ਸਾਫ਼ ਸੁਥਰਾ ਰੱਖਣਾਗਾ, ਆਪਾਂ ਕੰਮ ਨੂੰ ਗੰਧਲਾ ਨਹੀਂ ਕਰਨਾਗਾ, ਕਿਉਂਕਿ ਵੀਰੇ ਕੰਮ ਨੂੰ ਗੰਧਲਾ ਕਰ ਲਾਂਗੇ ਕੋਈ ਲੋਕਾਂ ਦਾ ਵਿਸ਼ਵਾਸ ਉੱਠ ਜੂਗਾ। ਕਿਉਂਕਿ ਵੀਰੇ ਬਾਕੀ ਥੋੜੋ ਨਾਲ ਦੀ ਨਾਲ ਕੁਝ ਕੁ ਵੀਰ ਵੀਰੇ ਆਨਲਾਈਨ ਬੜਾ ਮੰਗਦੇ ਆ, ਅਸੀਂ ਵੀਰ ਜੀ ਆਨਲਾਈਨ ਦਾ ਕੰਮ ਨਹੀਂ ਕਰਦੇਗੇ।
ਠੀਕ ਹੈ। ਕੋਲੇ ਆ ਕੇ ਦੇਖ ਕੇ ਲਓ
ਹਾਂ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਹੁੰਦੀ ਹੈਗੀ, ਸਾਹ ਵਾਲੀ ਚੀਜ਼ ਦਾ ਬਾਈ ਜੀ ਇਹਨਾਂ ਦਾ ਦੇਖੋ, ਕਿਉਂਕਿ ਕਿਹੜਾ ਕੋਈ ਫਿਕਸ ਸੌਦਾ ਹੈਗਾ, ਕੋਈ ਵੀ ਵਪਾਰੀ ਆ, ਮੈਂ ਵੀ ਹੋਵਾਂ ਵੀਰੇ, ਫਿਰ ਉੱਥੇ ਮਨ ਨੂੰ ਖੋਟ ਅੰਦਰੋਂ ਜ਼ਰੂਰ ਆਉਂਦੀ ਆ ਵੀ ਪੈਸੇ ਦਾ ਲਾਲਚ ਹੋ ਜਾਂਦਾ ਵੀ ਦੋ ਪੈਸੇ ਵੱਧ ਬਣਾਈਏ।
ਜਾਏਗਾ।
ਕਿਉਂਕਿ ਬਾਈ ਜੀ ਜਾਣੀ ਦੀ ਸੌਦਾ ਕੋਈ ਵੀ ਆ ਕੇ ਨਿਰਖਣਾ ਦੇਖ ਪਰਖੇ ਖਰੀਦੋ, ਕਿਉਂਕਿ ਇਹਦਾ ਆਨਲਾਈਨ ਦਾ ਖਰੀਦਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਹੁਣ ਤੁਹਾਡੀ ਆਪਦੇ ਦਿਮਾਗ ਨਾਲ ਲੈਂਦੀ ਹੋਈ, ਜਿਹਨਾਂ ਲਿਆਣੀ ਉਹ ਆਪਦੇ ਦਿਮਾਗ ਤੋਂ ਕੰਮ ਲੈ ਕੇ ਜਾਵੇ।
ਹਾਂਜੀ, ਆਹ ਦੇਖ ਸਕਦੇ ਹੋ ਵੀਰੇ ਖੀਰਾ ਬੱਚਾ, ਬਿਲਕੁਲ ਖੀਰਾ ਬੱਚਾ ਵੀਰੇ, ਹਜੇ ਕੱਚੀ ਆ ਬੈਠਦਾ ਜਾਣੀ ਦੀ, ਇਹਦਾ 10 ਦਿਨ ਟਾਈਮ ਬਾਕੀ ਰਹਿੰਦਾ ਵੀਰ ਜੀ।
ਬੋਧੀ ਵਾਲੀ ਵਹਿੜ ਆ ਨਾ,
ਜਿੱਦਾਂ ਬੱਚਾ ਸੂਪਿਆ ਵੀਰੇ ਕਿਆ ਬਾਤਾਂ ਦਿਖਾਊਗਾ, ਜਾਨੀ ਅਸਲ ਬੱਸੀ ਆ ਵੀਰੇ। ਕਿਉਂ ਵੀਰੇ ਬਹੁਤ ਟੌਪ ਦਾ ਬੱਚਾ, ਫਾਰਮ ਦੀ ਵੀਡੀਓ ਵੀਰੇ ਬਕਾਇਦਾ ਇਹਦਾ ਕਿਹੜਾ ਇਹਦੇ ਲੱਗਿਆ ਵਾ, ਕਿਹੜਾ ਕਿਹੜੇ ਦੀ ਆਪ ਆ, ਉਹ ਸਾਰੀ ਬਲੱਡ ਲਾਈਨ ਵੀਰੇ ਆਪਾਂ ਦੇਵਾਂਗੇ।
ਸ਼ਾਈਨਿੰਗ ਸੂਨਿੰਗ ਬਹੁਤ ਆ, ਚਮਕ ਧਮਕ। ਠੀਕ ਹੈ।
ਬਹੁਤ ਟੌਪ ਦਾ ਬੱਚਾ ਹੈਗਾ ਵੀਰ ਜੀ।
ਅੱਗੇ ਕਬੂਤਰੀ ਦੇਖੀ ਜਾਂਦੇ ਆਪਾਂ।
ਇਹ ਵੀ ਵੀਰੇ ਖੀਰੀ ਆ, ਇਹ ਵੀ ਖੀਰੀ ਆ।
ਠੀਕ ਹੈ।
ਤਕਰੀਬਨ ਸਾਡੇ ਕੋਲ ਤਿੰਨ ਚਾਰ ਨਾਲ ਖੀਰੀਆਂ ਦੇ ਹੈਗੇ। ਬਾਕੀ ਵੀਰੇ ਜ਼ਿਆਦਾ ਮਾਲ ਦੰਦਾਂ ਦੇ ਵਿੱਚ ਹੀ ਖਰੀਦਣ ਦੀ ਕੋਸ਼ਿਸ਼ ਕਰੀਦੀ ਆ, ਕਿਉਂਕਿ ਵੀਰੇ ਦੰਦਾਂ ਦੇ ਵਿੱਚ ਹੀ ਮਾਲ ਥੋੜਾ ਜਿਹਾ ਜਾਣੀ ਦੀ ਦੁੱਧ ਵਾਲੇ ਪੱਖ ਤੋਂ ਵੀ ਚੰਗਾ ਰਹਿੰਦਾ। ਬਾਕੀ ਜਿਹੜੇ ਵੀਰ ਨੇ ਲੈਣੀ ਆ ਬੈੜ, ਫਿਰ ਉਹ ਪੰਜ ਚਾਰ ਸੂਏ ਵੀਰ ਚੋ ਲੈਂਦਾ ਗਾ, ਨਹੀਂ ਮਰਦੀ ਵੀਰੇ।
ਆਹ ਤਾਂ 10 ਵਜੇ ਨੇ ਮਰਦੀ ਬੈੜ
ਬਾਕੀ ਵੀਰ ਜੀ ਦੇਖੋ ਹੱਥੀ ਚਵਾਈ ਨੂੰ ਵੀ ਕੋਈ ਵੀਰ ਲਿਜਾ ਸਕਦਾ, ਤੇ ਬਾਕੀ ਜ਼ਿਆਦਾ ਵੀਰੇ ਮਸ਼ੀਨੀ ਚਵਾਈਆਂ ਵਾਲੇ ਬੈੜਾਂ ਵੀ ਕਾਫੀ ਹੁੰਦੀਆਂ ਨੇ ਆਪਣੇ ਕੋਲੇ।
ਤੇ ਲੇਵਾ ਗੁਲਾਬੀ ਗੁਲਾਬੀ ਪਿਆ ਜਾਵਾ ਹਨਾ।
ਮੈਂ ਕਿਹਾ ਵੀਰੇ ਹਜੇ ਇਹ ਘੱਟੋ ਘੱਟ 8 ਤੋਂ 9 ਦਿਨ ਨਹੀਂ ਸੂੰਦੀ ਗੀ। ਜਿਹੜਾ ਵੀਰ ਲੈ ਗਿਆ ਬਾਈ ਜੀ, ਉਹ ਵੀਰ ਨੂੰ ਦੱਸੂਗੀ ਵੀ ਮੈਂ ਹੈਗੀ ਆ ਲੱਖ ਤੋਂ ਬਾਹਰ ਵਾਲੀ ਆ ਵੀਰੇ।
ਠੀਕ ਹੈ। ਅੱਗੇ ਨਾਲ ਆ ਗਈ ਇਹਦੇ।
ਹਾਂਜੀ, ਕਰ ਦਿਓ ਬਾਈ ਜੀ, ਕਰ ਦਿਓ ਜੀ।
ਇਹ ਬੈੜ ਵੀਰੇ ਹੋ ਸਕਦਾ ਵੀ ਅੱਜ ਰਾਤ ਨੂੰ ਬੱਚਾ ਧਰ ਦੇ।
ਠੀਕ ਹੈ।
ਸੂਆ ਵੀ ਦੂਜਾ ਸੂੰਦੀ ਆ, ਮੂੰਹ ਮੱਥੇ ਹੀ ਦੇਖੋ ਵੀਰੇ ਬਾਂਤਰ। ਬਾਕੀ ਵੀਰੇ ਮਾਲ ਇੱਕ 90 ਤੋਂ ਜ਼ਿਆਦਾ ਹੀ ਪਿਓਰ ਲਿਆ ਵਾ।
ਠੀਕ ਹੈ।
ਚਲੋ ਆਪਾਂ ਤੋਂ 100 ਪਰ ਨਹੀਂ ਕਿਹਾ ਜਾਂਦਾ, ਕਿਉਂਕਿ 100 ਤਾਂ ਵੀਰੇ ਹਜੇ ਪੰਜਾਬ ਦੇ ਵਿੱਚ ਆਪਣੇ ਬਹੁਤ ਘੱਟ ਆਇਆਗਾ।
ਠੀਕ ਹੈ।
ਹਾਂ, 90 ਤੋਂ ਜਾਣੀ ਦੀ ਪਿਓਰ ਵਾਲਾ ਮਾਲ ਆ ਵੀਰੇ, ਤੁਸੀਂ ਲੇਵੇ ਤੇ ਮਰਵਾ ਸਕਦੇ ਹੋ ਵੀਰੇ। ਇਹ ਵੀ 30 32 ਕਿਲੋ ਦੇ ਘਰਾਂ ਵਾਲਾ ਬੱਚਾ ਆ ਗਿਆ ਜੀ।
ਕੱਦ ਕ ਬੈੱਡਾਂ ਨੇ ਪੂਰੀਆਂ ਬੈੱਡਾਂ ਜਮਾਂ।
ਪੂਰੀਆਂ ਬੈੱਡ ਵਾਲੀਆਂ। ਬਾਕੀ ਵੀਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਦੇ ਵੀ ਅੱਜ ਨਾ ਕੋਈ ਵੀਰ ਆ ਜੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਰੇ ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇਗੇ, ਫਿਰ ਵਿੱਚ ਵੀਰ ਖਾਲੀ ਮੁੜਦੇ ਆਗੇ, ਕਿਉਂਕਿ ਉਹਦਾ ਵੀਰ ਫਿਰ ਸਾਨੂੰ ਲਾਂਭਾ ਦੇ, ਕਿਉਂਕਿ ਹਰ ਇੱਕ ਵੀਰ ਆਪਦੇ ਵਰਗਾ ਹੁੰਦਾਗਾ, ਖਰਚਾ ਖਾ ਕੇ ਮੁੜੇ ਵੀਰੇ ਚੰਗਾ ਨਹੀਂ ਹੁੰਦਾ। ਲਾਟਾ ਦੇਣਾ ਉਹ ਬੇਚਿੰਤ ਹੋ ਕੇ ਆਓ, ਬਾਹਰੋਂ ਇੱਕ ਦਾ ਰੇਟ ਲਾਜ਼ਮੀ ਪਤਾ ਕਰਕੇ ਆਓ। ਤੋਰੋ ਵੀਰੇ, ਤੁਸੀਂ ਇੱਕ ਵਾਰ ਖਰੀਦਣ ਆਏ ਹੋ ਵੀਰੇ, ਦੋ ਬੜਾ ਲੈ ਕੇ ਜਾਵੋਗੇ, ਤੁਹਾਨੂੰ ਸੀਨੀ ਬਾਗਾ ਡੇਰੀ ਫਾਰਮ ਵਾਲਾ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਇਹ ਗੱਲ ਜੀ।
ਠੀਕ ਹੈ।
ਹਾਂਜੀ, ਇਹ ਵੀਰੇ ਮੈਂਟੀ ਇਹਨੂੰ 20 25 ਹੋਇਆ ਲਾਹੀ ਨੂੰ, ਬਹੁਤ ਸਫ਼ਰ ਚੋਂ ਆਈ ਆ ਵੀਰੇ, 100 ਤੇ ਇਹ 42 ਕਿਲੋਮੀਟਰ ਤੋਂ ਆਪਣੇ ਕੋਲ ਬੱਸੀ ਆਈ ਆ।
ਜਿਹੜੀ ਹੁਣ ਵੱਡੀ ਵੈੜ ਆ ਗਈ ਜੀ। ਅੱਛਾ, ਦੂਰ ਦੂਰ ਤੱਕ ਮਾਲ ਵਾਈ ਦੀ ਹੈ।
ਬਹੁਤ ਦੂਰ ਤੱਕ ਵੀਰੇ ਉੱਥੋਂ ਜੋੜਾ ਹੀ ਲਿਆ ਗਿਆ, ਥੋੜੀ ਜਿਹੀ ਹੰਬੀ ਵੀ ਤਾਂ ਹੀ ਲੱਗਦੀ ਹੈਗੀ। ਇਹ ਬੱਚਾ ਵੀਰੇ ਦੂਜਾ ਸੂਆ ਤੇ 6 ਦੰਦ। ਬਾਈ ਜੀ ਸਾਡੇ ਫਾਰਮ ਤੇ ਬੇਨੇ ਬੱਚੇ ਨੇ ਬੱਚਾ ਧਰਤਾ ਤਾਂ ਇਹਦਾ ਵੀਰੇ 35 ਤੋਂ 37 ਲੀਟਰ ਦੁੱਧ ਆਪਾਂ ਚਵਾ ਦਿਆਂਗੇ ਕੰਡੇ ਤੇ ਤੋਲ।
ਠੀਕ ਹੈ। ਬਾਕੀ ਲੇਵੇ 'ਚ ਬਿੱਥੀ ਬੁੱਥੀ ਬਹੁਤ ਆ ਥਾਣਾ ਦੇ ਵਿੱਚ।
ਬਹੁਤ ਟੌਪ ਦਾ ਬੱਚਾ ਵੀਰੇ। ਬਾਕੀ ਬਾਈ ਜੀ ਨੇ ਗਊਆਂ ਆਪਾਂ ਲੀਟਰਾਂ ਦੇ ਵਿੱਚ ਨਹੀਂ ਵੀਰੇ ਵੇਚਦੇ, ਕੰਡੇ ਦੇ ਦੁੱਧ ਤੋਲ ਨਾਲ ਵੇਚਦੇ ਆਪਾਂ ਕਿਲਮਾਂ 'ਚ।
ਠੀਕ ਹੈ।
ਉਦੋਂ ਅੱਗੇ ਆ ਜਾਓ ਵੀਰੇ ਬੱਚਾ। ਬਾਕੀ ਇੱਕ ਵੱਡੀ ਗੱਲ, ਇੱਕ ਮਿੰਟ ਰੋਕ ਲਓ ਬਾਈ ਜੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲੇ।
ਠੀਕ ਹੈ।
ਸਵੈ ਮਸ਼ੀਨਾਂ ਤੁਹਾਡੀ ਵੀਰੇ, ਕ੍ਰੈਡਿਟ ਕਾਰਡ ਤੁਹਾਡਾ ਬਣਿਆ ਵਾ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ, ਕ੍ਰੈਡਿਟ ਕਾਰਡ ਚੱਕੋ, ਜੇਬ 'ਚ ਪਾਓ, ਸਿੱਧਾ ਸੀਨੀ ਬਾਗਾ ਡੇਰੀ ਫਾਰਮ ਤੇ ਆਓ ਵੀਰ ਜੀ, ਸਕੀਮ ਦਾ ਲਾਭ ਉਠਾਓ। HDFC bank ਦਾ ਤੁਹਾਡਾ ਬਣਿਆ ਵਾ ਵੀਰੇ, ਉਹਦੀਆਂ ਕਿਸ਼ਤਾਂ ਵੀ ਬਣਾ ਦਿਆਂਗੇ, 12 ਮਹੀਨੇ, 24 ਮਹੀਨੇ, 37 ਮਹੀਨੇ, ਉਹ ਵੀ ਬਣਾ ਸਕਦੇ ਹੋ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਬਾਕੀ ਵਿੱਚ ਵੀਰ ਪੁੱਛਦੇ ਵੀਰੇ ਕ੍ਰੈਡਿਟ ਕਾਰਡ ਕੀ ਹੁੰਦਾ, ਤੁਹਾਡਾ ਵੀਰੇ ਸਕੋਰ ਚੰਗਾ ਗਾ, ਬੈਂਕ ਦੇ ਵੱਲੋਂ ਬਣਦਾ ਹੁੰਦਾ ਕ੍ਰੈਡਿਟ ਕਾਰਡ। ਬਾਕੀ ਮੇਰੇ ਵੀਰਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਨਵੇਂ ਪੜ੍ਹੇ ਲਿਖੇ ਦਾ ਬਹੁਤ ਜ਼ਿਆਦਾ ਪਤਾ ਹੈਗਾਗਾ, ਉਹ ਤੁਹਾਡੀ ਵੀਰੇ ਲਿਮਟ ਹੋਣੀ ਚਾਹੀਦੀ ਆ, ਚਾਹੇ ਤੁਹਾਡੀ 5 ਲੱਖ ਦੀ ਲਿਮਟ, ਉਹ ਵੀ ਤੁਹਾਨੂੰ ਉਹਦੀਆਂ ਵੀ ਗਾਈਆਂ ਮਿਲ ਜਾਣਗੀਆਂ। ਕੋਈ 20-50 ਹਜ਼ਾਰ ਨਾਲ ਨਗਦ ਦੀ ਲੋੜ ਆ, ਉਹ ਵੀ ਦੇ ਦਿਆਂਗੇ ਜੀ।
ਠੀਕ ਹੈ।
ਹਾਂਜੀ
ਇਹ ਵੈੜ ਸੂਆ ਕਿਹੜਾ ਸੂੰਦੀ ਹੈ ਜੀ?
ਬਾਈ ਜੀ, ਸੂਆ ਤਾਂ ਦੂਜਾ ਹੀ ਸੂੰਦੀ ਆ, ਵੱਡੀ ਬਾਈ ਬਾਹਲੀਆਂ ਨੂੰ ਚਾਹੇ ਕੋਈ ਤੀਜਾ ਮੰਨ ਕੇ ਲੈ ਲੇ।
ਪਰ ਵੱਡੀ ਵਾਲੀ ਆ ਇਹ।
ਇਹ ਵੀਰੇ ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਲੇ।
ਠੀਕ ਹੈ।
ਇਹ ਵੀਰੇ 16 ਦਿਨ ਇਹਦੇ ਬਾਕੀ ਪਏ ਆ ਬੱਚੇ ਦੇ, 16 ਦਿਨ ਇਹਦੇ ਬਾਕੀ ਪਏ ਆ ਵੀਰੇ।
ਠੀਕ ਹੈ।
ਇਹਦਾ ਜਣੀ ਦੀ 45 ਲੀਟਰ, 45 ਲੀਟਰ ਕੰਡੇ ਤੇ ਬਾਈ ਜੀ ਤੋੜ ਕੇ ਦੇ ਦਿਆਂਗੇ। ਰੋਕੋ ਮਾੜਾ ਜਿਹਾ, ਆਹ ਦੇਖੋ ਵੀਰੇ, ਇਹ ਬੱਚਾ ਬਾਈ ਜੀ ਕਹਿਣ ਦੀਆਂ ਗੱਲਾਂ ਨਹੀਂ, ਇਹ ਬਲੈਰੋ 'ਚ ਜਾਊ ਵੀਰੇ ਕੱਲੀ, ਮਸ਼ੀਨ ਤੇ ਲੱਗੀ ਆਈ ਆ ਵੀਰੇ।
ਚੜਾ ਦੂ ਜਮਾ। ਵੱਡੀ ਡਬਲ ਪੂਰੀ ਹੈ।
ਤੇ ਪਰ ਸਾਡਾ ਲੋਕਾਂ ਦਾ ਨਹੀਂ ਹੈਗਾ ਮੁੱਲ ਵੀ ਦੋ ਮੰਗ ਲਾਂਗੇ, ਉਹ ਗੱਲਾਂ ਨਹੀਂ ਹੈਗੀਆਂ।
ਉਹ ਵੀ ਨਹੀਂ ਕਰਨਾ।
ਇਹ ਵੀ ਵੀਰੇ ਭਾਅ ਆਈਆਂ, ਭਾਅ ਹੀ ਜਾਣਗੀਆਂ।
ਕਹਿੰਦੇ ਬਸ 2-3 ਹਜ਼ਾਰ ਆਪਾਂ ਰੋਟੀ ਖਾਣੀ ਹੈ ਇਹਨਾਂ ਚੋਂ।
ਬਸ ਵੀਰੇ 2-3 ਹਜ਼ਾਰ ਮਾਰਜਨ ਹੁੰਦਾ, ਕਿਉਂਕਿ ਵੀਰੇ ਚਣੀ ਦੀ ਮਹੀਨੇ ਦੀ 300 ਗਊ ਵੇਚਣੀਆਂ, 2000 ਦੜਾ ਪੈ ਜੇ ਵੀਰੇ ਬਹੁਤ ਹੋ ਜਾਂਦਾ। ਜਿਆਦੇ ਮੂੰਹ ਅੱਡਾਂਗੇ ਤਾਂ ਮੱਖੀਆਂ ਪੈਣਗੀਆਂ ਵੀਰੇ।
ਜਿਹੜੀ ਇਹ ਦੇਖੀ ਨੇ ਆਪਾਂ ਜੀ,
ਬਾਈ ਜੀ 6 ਦੰਦ ਬੱਚਾ, 6 ਦੰਦ ਬੱਚਾ ਬਾਈ ਜੀ।
ਕੱਚੀ ਆ।
ਜਦੋਂ ਇਹੋ ਜਿਹਾ ਬੱਚਾ ਵੀਰੇ ਕੱਲਾ ਖੜਾ ਦੀਂਦਾ ਨਾ ਕਰੇ, ਫਿਰ ਉਦੋਂ ਦੱਸਦੇ ਵੀ ਅਸੀਂ ਕੀ ਆ।
ਇਹ ਦੇਖ ਸਕਦੇ ਹੋ ਵੀਰੇ, ਇਹ ਉਹ ਬੱਚੇ ਨੇ ਜਿਹੜੇ ਦਰਸ਼ਨੀ ਬੱਚੇ ਹੁੰਦੇ ਆ ਵੀਰ ਜੀ।
ਨਾੜਾ ਨੂੜਾ ਥੱਲੇ ਮਿੱਡੀਆਂ ਕਰੀਆਂ ਪਈਆਂ ਜਿਵੇਂ ਗੁੱਤ ਦੀਆਂ।
ਬਾਈ ਜੀ 14 ਦਿਨ ਦੀ ਬਾਕੀ ਆ, 5.5 ਫੁੱਟ ਤੋਂ ਕੱਦ ਇਹਦਾ ਵੀ ਉੱਪਰ ਆ, ਦੇਖ ਸਕਦੇ ਹੋ।
ਸੋ ਆਹ ਮਿਲਕ ਵੇਨਸ ਵਗੈਰਾ ਦੇਖੋ, ਆਹ ਤਾਂ ਇਹ ਮੰਨ ਕੇ ਚੱਲੋ ਇੰਨੇ ਗੰਢੇ ਦੇ ਤਣੇ ਨਹੀਂ ਹੁੰਦੇ ਜਿੰਨੇ ਤਣੇ ਇਹ ਮਾਰੀ ਖੜੀ ਹੈ ਜਮਾਂ।
ਬਾਈ ਜੀ ਆ ਗਾਈਆਂ ਦੇ ਐਂ ਦੀ ਮਾੜਾ ਮੋੜਿਓ, ਇਹ ਤੋਂ ਅੱਧੀਆਂ ਦਿਸਣਗੀਆਂ ਵੀਰੇ ਗਊਆਂ।
ਮੇਰੇ ਹਿਸਾਬ ਨਾਲ ਸਹੀ ਮਾਇਨੇ ਤਿਆਰ ਹੋ ਗਈ, ਮਾਰੂ 50 ਨੂੰ ਹੱਥ
ਵੀਰੇ 50 ਲੀਟਰ ਨੂੰ ਹੱਥ ਮਾਰੂ, ਪਰ ਇਹਦਾ ਜਾਨੀ ਮੂਹਰੇ ਵੀਰ ਦਾ ਇਹਦਾ 46 ਕਿਲੋ ਤੇ ਕੁਛ ਗ੍ਰਾਮ ਚੋਇਆ ਵਾ।
ਪਲੂਣ ਦਾ।
ਹਾਂ, ਆਪਾਂ 46 ਕਿਲੋ ਕੋਸੀ ਵੀਰੇ ਦੇਵਾਂਗੇ, ਜਦੋਂ ਸਾਡੇ ਫਾਰਮ ਤੇ ਸੂਪੀ ਤਾਂ 50 ਵੀ ਚਵਾ ਦਿਆਂਗੇ। ਪਰ ਵੀਰੇ ਗਊ ਦਾ ਪੁੱਤ ਆ, ਜਾਨੀ ਇਹਨਾਂ ਦੀਆਂ ਗ੍ਰੈਂਡ ਫਾਦਰ ਤੱਕ ਵੀ ਆਪਣੇ ਕੋਲ ਬਲੱਡ ਲਾਈਨ ਹੈਗੀ ਆ।
ਹੁਣ ਇਹੀ ਜਿਹੇ ਬਹਿੜਾ ਜਿਵੇਂ ਜੋੜਾ ਖੜਾ ਹੈਗਾ, ਜਿਹੜੇ ਕਹਿੰਦੇ ਫਾਰਮ ਸਟਾਰਟ ਕਰਨਾ, ਦੋ ਬਹਿੜਾ ਪਾ ਕੇ ਇਹਨਾਂ ਦੇ ਬੱਚਿਆਂ ਤਿਆਰ ਕਰੀ ਚੱਲੀਏ, 3 ਸਾਲਾਂ ਦੇ ਫਾਰਮ ਭਰ ਦੇਣਗੇ।
ਹਾਂਜੀ ਬਾਈ ਜੀ ਬਿਲਕੁਲ, ਅਸੀਂ ਵੀਰੇ ਨੂੰ ਇਹੀ ਕਹਿੰਦੇ ਆ ਵੀਰੇ, ਅਸੀਂ ਕਦੇ ਮਰੂਤੀ ਦੀ ਸਲਾਹ ਨਹੀਂ ਦਿੱਤੀ, ਮਰਸਡੀ ਖਰੀਦੋ ਵੀਰੇ, ਮਰਸਡੀ ਖਰੀਦੋਗੇ ਵੀਰੇ ਕਾਮਯਾਬੀ ਛੇਤੀ ਹੋਵੋਗੇ। ਬਾਕੀ ਵੀਰ ਜੀ ਜਦੋਂ ਆਪਣੇ ਫਾਰਮ ਤੇ ਆਉਂਦੇ ਆ ਵੀਰ, ਫਿਰ ਉਹਨਾਂ ਨੂੰ ਇੱਥੇ ਆ ਕੇ ਨੌਲੇਜ ਆਟੋਮੈਟਿਕ ਹੀ ਵੱਧਦੀ ਆ। ਬਾਕੀ ਹਰ ਵੀਰ ਅੱਜ ਸਿਆਣਾਗਾ ਵੀਰੇ, ਲੈ ਕੱਢੋ। ਬਾਕੀ ਵੀਰੇ ਇਹ ਨਹੀਂ ਗੱਲ ਕੱਲੀਆਂ ਗੱਭਣਾ ਦੁੱਧ ਬੋਲਣਾ ਵੀਰੇ, 42 ਕਿਲੋ, 42 ਕਿਲੋ ਕੰਡੇ ਦਾ ਰੈਡੀ ਆ ਬਾਈ ਜੀ।
ਇਹਦੇ ਥੱਲੇ।
ਇਹਦੇ ਥੱਲੇ ਬਿਲਕੁਲ ਤਾਜੀ ਸੂਈ ਆ ਵੀਰੇ, 42 ਕਿਲੋ ਕੰਡੇ ਦਾ ਵੀਰ ਜੀ ਰੈਡੀ ਆ। ਕੰਨੀਆਂ ਵੀਰੇ ਚੱਕ ਲੀਆਂ, ਹਜੇ ਬਰਾਬਰ ਨਹੀਂ ਕਰੀਆਂ ਗਈਆਂ, ਥੋੜਾ ਜਿਹਾ ਬਹਿੜਾ ਵੀਰੇ ਕਿਉਂਕਿ ਫਾਰਮ ਚੋਂ ਖੁੱਲੀਆਂ ਆਉਂਦੀਆਂ ਨੇ, ਇਸ ਕਰਕੇ ਥੋੜੀ ਜੀ ਜਾਣੀ ਦੀ ਇਹ ਬੰਨਣ ਦੀ ਜਾਣੀ ਦੀ ਔਲ ਕਰਦੀਆਂ ਨੇ।
ਠੀਕ ਹੈ। ਤੇ ਬਰੀਡ ਬਰੂਡ ਵਾਲੇ ਪਾਸੋਂ ਪੂਰੀ ਓਕੇ ਆ ਜਾਵਾਂ ਖਬਰਦਾਰ ਹਨਾ।
ਹਾਂ ਬਾਈ ਜੀ, ਬਰੀੜਾ ਲੇਵੇ ਦਿਨ ਦੇਖੋ, ਨਾੜਾਂ ਦੇ ਮਰਵਾ ਦਿਓ ਪੂਰਾ ਵੀਰੇ। 42 ਲੀਟਰ ਰੈਡੀ ਆ, ਪਰ ਸੂਈ ਨੂੰ ਵੀਰ ਮੇਰੇ ਹਜੇ ਅੱਜ ਪੰਜਵਾਂ ਦੇਣੀ ਆ ਵੀਰ ਜੀ।
ਠੀਕ ਹੈ।
ਸਾਡੇ ਨਾਲ ਹੁਣ ਚੋਣੀਆਂ ਤਾਂ 42 ਵੀਰੇ ਜਾਣੀ ਦੀ, ਪਰ ਇਹਨੇ 42 ਨਹੀਂ ਦੇਣਾ ਵੀਰ ਮੇਰਿਆ, ਇਹ 50 ਲੀਟਰ ਤੋਂ ਟੱਪੂਗੀ, 50 ਲੀਟਰ ਤੋਂ ਟੱਪੂਗੀ ਵੀਰੇ। ਸਾਡੇ ਘਰੇ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਚੋ ਸਕਦਾ ਵੀਰੇ, ਐ ਕੰਡੇ ਤੇ ਤੋਲ ਕੇ ਕੰਡਾ ਵੀਰ ਆਪਦਾ ਲੈ ਕੇ ਆਵੇ, ਮਿਣ ਕੇ ਦੇਵਾਂਗੇ।
42 ਕਿਲੋ
ਬਾਈ 42 ਕਿਲੋ ਤਾਂ ਹੁਣ ਅੱਜ ਆ ਜੀ, ਅੱਜ 42 ਲੈ ਲੈ ਵੀਰੇ, ਪਰ ਅੱਜ ਤੋਂ 2-3 ਦਿਨ ਨੂੰ ਆਊ ਤਾਂ ਵੀਰੇ 50 ਤੋਂ ਟਪਾ ਦਿਆਂਗੇ।
ਅੱਜ ਮਿਣ ਕੇ ਲੈ ਜੀ, ਰੇਟ ਫਿਰ ਚੰਗਾ ਜਾਊ ਇਹਦਾ
ਨਹੀਂ ਬਾਈ ਚੰਗਾ ਚੁੰਗਾ ਕੋਈ ਰੇਟ ਨਹੀਂ ਜਾਂਦਾ, ਇਹ ਵੀ ਉਹ ਨਹੀਂ ਹੈਗਾ ਵੀ ਦੋ ਮੰਗ ਲਾਂਗੇ ਲੋਕਾਂ ਵਾਂਗੂ, ਇਹ ਥੱਲੇ ਵਾਲੇ ਸੌਦਾ ਹੀ ਆ ਵੀਰੇ।
ਵੀ ਪਾਣੀ ਖਾਲੇ 'ਚ ਵਗਦੇ ਸੋਹਣਾ ਲੱਗਦਾ।
ਵਗਦਾ ਰੱਖਣਾ ਵੀਰੇ, ਭਾਅ ਚ ਲਈਆਂ ਨੇ, ਹੋ ਸਕਦਾ ਸੀ 2-4 ਗਊਆਂ ਵੀਰੇ ਜਾਨੀ ਦੀ ਸਾਵੇਂ ਭਾਅ ਵੀ ਦੇ ਦਈਏ, ਸਾਡਾ ਇਹ ਵੀ ਕੰਮ ਆਗਾ, ਹਰ ਇੱਕ ਤੋਂ ਨਫਾ ਵੀ ਨਹੀਂ ਵੀਰੇ ਕਮਾਉਂਦੇ ਹੈਗੇਗੇ।
ਵੀ ਮੰਨ ਲਾ ਆਪਾਂ ਮਾਲ ਵੇਚਣੇ ਵੇਚਣਾ,
ਵੀਰੇ ਮਾਲ ਵੇਚਣੇ ਹੀ ਵੇਚਣਾਗਾ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਪੂਰਾ ਨਾਂ ਬਣਿਆ, ਭਰਾਵਾਂ ਦਾ ਪਿਆਰ ਮਿਲਿਆ ਵੀਰੇ, ਉਹ ਉਮੀਦਾਂ ਤੇ ਉਹਨਾਂ ਦੇ ਖਰੇ ਇਸੇ ਤਰ੍ਹਾਂ ਉਤਰਦੇ ਰਹਿਣਾਗਾ।
ਉਹ ਜ਼ਿਮੀਦਾਰ ਵਾਲੀ ਗੱਲ ਆ ਗਈ, ਝੋਨਾ ਮੰਡੀ ਜਾ ਵੜਿਆ, ਚਾਹੇ 1 ਕਿਲੋ ਕਾਟ ਲੱਗੇ ਜਾਂ 3 ਕਿਲੋ, ਵੀ ਵੇਚ ਕੇ ਆਉਣਾ।
ਹਾਂਜੀ, ਵੇਚ ਕੇ ਆਉਣਾ ਵੀਰੇ, ਉਹ ਚੀਜ਼ਾਂ ਨੇ। ਉਦੋਂ ਅੱਗੇ ਵੀਰੇ ਥੱਲੇ ਵਾਲੇ ਵੀ ਇਹ ਨਾ ਮੰਨ ਲਓ ਵੀ ਆਮ ਨਾਰਮਲ ਨੇ, 20 ਲੀਟਰ ਤੋਂ ਥੱਲੇ ਵਾਲੀ ਵੀਰੇ ਗਊ ਸਾਡੇ ਕੋਲੇ ਕੋਈ ਨਹੀਂ ਹੁੰਦੀਗੀ, ਕੀ ਕਹਿਣਾ ਕੋਈ 2-4 ਗਊਆਂ ਹੋਣ ਵੀਰੇ।
ਠੀਕ ਹੈ।
ਇਹ ਬੱਚਾ ਵੀ ਬਾਈ ਜੀ ਕੋਈ ਵੀ ਮਾੜੀ ਨਹੀਂ ਹੋਣੀਗੀ, ਉਹ ਤਾਂ ਉੱਪਰ ਤਾਂ ਜ਼ਿਆਦਾ ਸਿਲੈਕਟਡ ਪੀਸ ਲੱਗੇ ਵੇ ਆ ਵੀਰੇ।
ਲੇਵਾ ਬੜਾ ਤਕੜਾ ਇਹਦਾ ਵੀ। ਠੀਕ ਹੈ।
ਇਹ ਬੱਚੀ ਵੀ ਵੀਰੇ ਰਾਤ ਨੂੰ ਬੱਚਾ ਧਰ ਦੂਗੀ, ਐਰ ਸ਼ਹਿਰ ਆ ਗਈ ਵੀਰੇ, ਹਫਤੇ ਦੀ ਕੱਚੀ ਆ ਜਾਓ ਜੀ।
ਠੀਕ ਹੈ।
ਬਾਕੀ ਬਾਈ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, 50 ਪੰਜਾਬ ਦਾ 13 ਰੁਪਏ ਕਿਲੋਮੀਟਰ ਉੱਪਰ 7 ਪਈ ਥੱਲੇ ਗੱਦਾ ਲੱਗਿਆ ਹੋਊ। ਬੈਡ ਵੀਰੇ ਆ ਵੀ ਫਾਰਮ ਦੀ ਆ, ਬਕਾਇਦਾ ਵੀਡੀਓ ਵੀ ਸਾਰੀ ਦੇਵਾਂਗੇ।
ਠੀਕ ਠੀਕ ਹੈ।
ਇਹ ਵੀ 5-7 ਦਿਨ ਲਊਗੀ। ਦੁੱਧ ਵਾਲੇ ਪਾਸੋਂ ਵੀਰੇ ਇਹ ਵੀ 30-32 ਕਿਲੋ ਦਾ ਰਿਕਾਰਡ ਆ ਮਾਲਕਾਂ ਦਾ ਇਹਦਾ।
ਠੀਕ ਹੈ। ਥੱਲੇ ਪਲੂਣ ਆ ਗਈ ਫਿਰ।
ਹਾਂਜੀ, ਪਲੂਣ ਵੀਰੇ ਖੀਰਾ ਬੱਚਾ, ਖੀਰਾ ਬੱਚਾ ਵੀਰੇ, 14-15 ਦਿਨ ਦੀ ਬਾਕੀ ਹੈ। ਕਿਤੇ ਵੀਰੇ ਮਾੜੀ ਹੈਗੀ, ਇਹ ਵੀ ਉੱਪਰ ਲੱਗਣ ਵਾਲੀ ਬੈੜ ਆ, ਪਰ ਜਾਨੀ ਮਾਲਾ ਲਾਵਾਂਗੇ ਕਿੰਨੀਆਂ ਕਿ ਸਾਰੀਆਂ ਚੜ੍ਹਦੀ ਚੜ੍ਹਦੀ ਆ।
ਠੀਕ ਹੈ।
ਆਹ ਬੱਚਾ ਵੀਰੇ ਦੂਜਾ ਸੂਆ, 6 ਦੰਦ ਜੀ, 6 ਦੰਦ ਗੁੱਲਿਆ ਥਣ ਵੀਰੇ, 10 ਦਿਨ ਦੀ ਬਾਕੀ ਆ।
ਗੁੱਲੇ ਵਾਲਾ ਥਾਣਾ ਜਾਵਾਂ।
ਦੇਖੋ ਬੈੜ ਦੀ ਸ਼ਾਈਨਿੰਗ।
ਠੀਕ ਹੈ।
ਹਾਂਜੀ ਵੀਰ ਜੀ।
ਅੱਗੇ ਫੇਰ ਆ ਗਿਆ ਇੱਧਰ।
ਵੱਡੇ ਵੀਰੇ ਕਾਫੀ ਕ੍ਰਾਸ ਬੈੜ ਆ ਗਈ, ਇਹਦਾ ਵੀ ਵੀਰੇ 24-25 ਕਿਲੋ ਤੋਲਦੇ ਆ ਕੰਡੇ ਤੇ ਵੀਰ।
ਠੀਕ ਹੈ। ਮੱਝ ਵਾਲਾ ਦੁੱਧ ਦੇਣਾ ਜਾਵਾਂ।
ਹਾਂਜੀ ਹਾਂਜੀ ਵੀਰੇ, ਬਹੁਤ ਟੌਪ ਦਾ ਬੱਚਾ। ਉਦੋਂ ਅੱਗੇ ਆ ਗਿਆ ਵੀਰੇ, ਆਹ ਬੱਚਾ ਆ ਗਿਆ ਵੀਰੇ, ਦੇਖੋ ਇਹ ਵੀ ਬੱਚਾ ਇੱਕ ਹਫਤਾ ਲਊ ਵੀਰੇ, ਇਹ ਵੀ 20 ਤੋਂ ਪਲੱਸ ਵਾਲੀ ਆ ਜੀ।
ਠੀਕ ਹੈ।
ਉਦੋਂ ਅੱਗੇ ਆਹ ਵੱਡੀ ਆ ਗਈ ਵੀਰੇ, ਇਹ ਵੱਡੀ ਬੈੜ ਆ ਗਈ ਜੀ, ਦੇਖ ਸਕਦੇ ਹੋ, ਇਹ ਵੀ ਚੰਗੀ ਵੀਰੇ, 27-28 ਕਿਲੋ ਦੀ ਮਾਲਕਣ ਆ। ਆਹ ਬਸ ਇਹ ਜਾਨੀ ਜੋੜਾ ਵੀਰੇ ਸੂਪ ਆ ਤਾਜ਼ਾ।
ਠੀਕ ਹੈ। ਸੂਈਆਂ ਸਵਾਈਆਂ।
ਹਾਂ, ਇਹ ਦੋਨੇ ਸੂਈਆਂ ਸਮੇਂ ਸੂਏ ਵੀ ਵੀਰੇ 21 ਨਗ ਹੋ ਜਾਣਗੇ ਜੀ।
ਤੇ ਜਿਹੜੇ ਆਪਾਂ ਅੰਦਰ ਬਹਿੜਾ ਦੇਖੀ ਜਾਂਦੇ ਆ ਜੀ।
ਹਾਂਜੀ ਵੀਰੇ, ਤੀਜਾ ਸੂਆ ਸੂਣ ਵਾਲੀ ਆ, ਮਸ਼ੀਨ ਦੀ ਚਵਾਈ ਵਾਲੀ ਆ, ਦੁੱਧ ਚੰਗੇ ਦੀ ਬਹੁਤ ਭਾਸਰ ਮਿਲੀ ਆ, ਭਾਸਰ ਦੇ ਦੇਾਂਗੇ।
ਠੀਕ ਹੈ ਜੀ।
ਉਦੋਂ ਅੱਗੇ ਵੀਰੇ ਇਹ ਜਾਨੀ ਜੀ ਦੂਜਾ ਸੂਆ ਸੂਣਾ, ਹਫਤੇ ਦੀ ਬਾਕੀ ਆ, ਦੁੱਧ ਇਹ ਵੀ ਵੀਰੇ 35 ਲੀਟਰ ਵਾਲੀ ਆ, ਵੱਡੀ ਬਹਿੜ ਆ ਬਾਈ ਜੀ।
ਵੱਡੀ ਬਾਡੀ ਲੈਣ ਚ। ਠੀਕ ਹੈ।
ਹਾਂਜੀ, ਉਦੋਂ ਅੱਗੇ ਵੀਰੇ ਜਰਸੀਆਂ ਕਾਫੀ ਆ ਗਈਆਂ। ਆਹ ਤਾਜੀ ਸੂਈ ਆ ਵੀਰੇ, ਜਿਹੜਾ ਬੰਦਾ ਮਰਜ਼ੀ ਵੀਡੀਓ ਰਿਕਾਰਡ ਕਰ ਲੇ ਵੀਰੇ, 20 ਕਿਲੋ ਦੁੱਧ ਆ, ਪਰ 18 ਕਿਲੋ ਕਹਿ ਕੇ ਦੇਊਂਗਾ, ਦੁੱਧ 20 ਕਿਲੋ ਆ, ਰੈਡੀ ਆ ਵੀਰੇ, ਕੰਡੇ ਦਾ ਕੋਲ ਕਹਿਣ ਦੀ ਗੱਲ ਨਹੀਂ, ਮੇਰੀ ਬੰਦਾ ਕਲਿੱਪ ਕੱਟ ਲੇ ਚਾਹੇ।
ਠੀਕ ਹੈ। ਠੀਕ ਹੈ।
ਹਾਂਜੀ, ਉਦੋਂ ਅੱਗੇ ਵੀਰੇ ਸਾਹੀ ਵਾਲਾ ਗਈ, ਬਹੁਤ ਠੰਡੀ ਸੀ, ਟੌਪ ਦੀ ਸੂਣ ਵਾਲੀ ਇੱਕ ਹਫ਼ਤੇ ਦੇ ਵਿੱਚ।
ਠੀਕ ਹੈ।
ਤੇ ਉਦੋਂ ਅੱਗੇ ਆ ਗਈ ਵੀਰੇ, ਇਹ ਬੱਚਾ ਵੀ ਵੀਰੇ ਸੂਣ ਵਾਲਾ 2-4 ਦਿਨ ਦੇ ਵਿੱਚ। ਆਹ ਬੈਡ ਵੀਰੇ ਤਾਜੀ ਸੂਈ ਆ, ਬਿਲਕੁਲ ਤਾਜੀ ਸੂਈ ਆ ਗਈ, ਜੇਰ ਜੂਰੇ ਦੀ ਓਕੇ ਆ ਗਈ। ਆ ਜੋੜਾ ਮਾੜਾ ਤੋੜ ਦਿਓ, ਇਹ ਨਾ ਕੋਈ ਬੰਦਾ ਕਹਦੇ ਵੀ ਅੰਦਰ ਬੈੜਾ ਕਦੇ ਕੋਈ ਨਾਰਮਲ ਲੱਗਦੀਆਂ, ਇਹਦਾ ਥਾਂ ਦੀ ਕਮੀ ਆ ਵੀਰੇ, ਜਾਨੀ ਮਾਲ ਤਾਂ ਸਾਰਾ ਹੀ ਸਿਲੈਕਟਡ ਲੱਗਣਾ।
ਠੀਕ ਹੈ।
ਉਹ ਜਰਸੀ ਤਾਜੀ ਸੂਈ ਆ, ਸੁਬਾਹ ਵੀਰੇ ਜੇਰ ਓਕੇ ਆ।
ਠੀਕ ਹੈ।
ਤੇ ਆਹ ਦੇਖ ਸਕਦੇ ਹੋ ਵੀਰੇ ਬੱਚਾ, ਇਹ ਬੱਚਾ 5-4 ਦਿਨ ਨੂੰ ਕਾਫੀ ਜਰਸੀ ਆ ਗਈ, 4 ਦੰਦ ਆ ਬਾਈ ਜੀ।
ਕਾਫੀ। ਠੀਕ ਹੈ। ਤੇ ਲੇਵਾ ਬੜਾ ਸਾਫ ਸੁਥਰਾ।
ਮੈਂ ਕਿਹਾ ਬਾਈ ਜੀ ਬਹਿੜਾਂ ਤਾਂ ਹੀ ਦਿਖਾਈਆਂ ਨੇ, ਨਮਾਉਣ ਨਮੂਣ ਦਾ ਵੀਰੇ ਸੁਰਖੀ ਪਾਊਡਰ ਨਹੀਂ ਆਪਾਂ ਤੋਂ ਜ਼ਿਆਦਾ ਲੱਗਦੇਗੇ।
ਠੀਕ ਹੈ।
ਹਾਂਜੀ, ਵਿੱਚ ਵੀ ਜਾਨੀ ਇਹ ਨਹੀਂ ਹੈਗਾਗਾ ਵੀ ਆਪਣੇ ਕੋਲੇ ਗਊਆਂ ਦਾ ਬਿਊਟੀ ਪਾਰਲਰ ਆ। ਬਿਊਟੀ ਪਾਰਲਰ ਦਾ ਵੀਰੇ ਮੌਲੀਆਂ ਦੇ ਝਾਂਜਰਾਂ ਪਾ ਕੇ ਬਿਊਟੀ ਪਾਰਲਰ ਬਣਦੇ ਆ, ਜਿੱਥੇ ਕਹਿੰਦੇ ਲਾਲ ਤਾਂ ਵੀਰੇ ਰੂੜੀਆਂ 'ਚ ਦੱਗਦੇ ਆ ਨਾ।
ਤੇ ਯਾਰ ਠੀਕ ਹੈ।
ਆਹ ਦੇਖੋ ਬਿਨਾਂ ਨਮਾਈਆਂ।
ਕਾਫੀ ਕਲਰ ਜਰਸੀ ਤੇ ਜਿਹੜੀ ਮੰਨ ਕੇ ਚੱਲ ਗਰਮੀ ਦੇ ਹਾੜ ਦੇ ਮਹੀਨੇ ਵੀ ਸਹਿਕਦੀ ਨਹੀਂ ਜਮਾ।
ਹਾਂਜੀ ਹਾਂ ਹਾਂ, ਇੱਕ ਚੀਜ਼ ਆਪਾਂ ਹੋਰ ਬੋਲਦੇ ਆ ਵਿੱਚ ਵੀਰ ਕਹਿੰਦੇ ਵੀਰੇ ਬੋਲੀ ਲੱਗਦੇ, ਕੁਛ ਕੁ ਵੀਰਾਂ ਦਾ ਮਨ 'ਚ ਵਹਿਮ ਪਾਇਆ ਵਾ, ਉਹ ਚੀਜ਼ ਮੈਂ ਜ਼ਰੂਰ ਦੱਸਦਾ ਵੀਰੇ, ਬੋਲੀ ਕਿਸੇ ਕਿਸਮ ਦੀ ਕੋਈ ਵੀ ਨਹੀਂ। ਫਰਜ਼ ਕਰ ਲਓ ਕਿਸੇ ਵੀ ਵੀਰ ਨੇ ਆ ਕੇ ਗਊ ਮੰਗ ਲਈ, ਪਹਿਲੀ ਗੱਲ ਤਾਂ ਵੀਰ ਉਹਦੀ ਸੌਦਾ ਕਰਨਾ, ਨਹੀਂ ਵੀ ਸੌਦਾ ਕਰਦਾ ਕੋਈ ਵੀਰ ਕਹੂ ਮੈਨੂੰ ਟਾਈਮ ਚਾਹੀਦਾ ਵੀਰੇ, 1 ਘੰਟੇ ਦਾ ਟਾਈਮ ਦਿੰਦੇ ਆ ਵੀਰ ਨੂੰ। ਆਹ ਬੈੜ ਵੀਰ ਨੇ ਮੰਗ ਲਈ, 1 ਘੰਟੇ ਦਾ ਟਾਈਮ ਵੀਰ ਨੂੰ ਦੇਊਂਗਾ, ਘਰੇ ਵੀਡੀਓ ਪਾ ਕੇ ਯਾਰ ਦੋਸਤ ਨੂੰ ਪਾਏ, ਡਾਕਟਰ ਨੂੰ ਪਾਏ, ਉੱਪਰ ਦੀ ਕਿਸੇ ਵੀਰ ਨੂੰ ਅਸੀਂ ਮੁੱਲ ਵੀ ਨਹੀਂ ਕਰਦੇ, ਬੋਲੀ ਵਾਲਾ ਕੋਈ ਕਿਸਮ ਨਹੀਂ ਹੋਊਗਾ ਜੀ।
ਵੀ ਤਸੱਲੀ ਕਰ ਲੈ ਆਪਦੀ।
ਤਸੱਲੀ ਕਰੇ ਵੀਰੇ, ਤਸੱਲੀ ਕਰਕੇ ਲਿਜਾਵੇ। ਇਹ ਵੀ ਤਾਜ਼ੀਆਂ ਆਹ ਬੈੜ ਵੀਰੇ ਤਾਜ਼ੀ ਸੂਈ ਆ ਤੇ ਬੱਸੀ ਦਾ ਦੁੱਧ ਹੋਊਗਾ 15 ਕਿਲੋ, ਇਹ ਜਾਣੀ ਦੀ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕੇ ਆ। ਆਹ ਬੱਸੀ ਵੀਰੇ ਤਾਜ਼ੀ ਸੂਈ ਆ ਗਈ ਕਰਮਾਂ ਵਾਲੀ, ਇਹਦੇ ਥੱਲੇ ਵੀ 14 ਕਿਲੋ ਹੋਊਗਾ। ਆਹ ਬੱਸੀ ਵੀ ਤਾਜ਼ੀ ਸੂਈ ਆ, 16 ਕਿਲੋ ਹੋਊਗਾ। ਆਹ ਬੱਸੀ ਵੀਰੇ ਫਾਰਮ ਦੀ ਆ, ਖੀਰੀ ਆ, 20 ਦਿਨ ਦੀ ਕੱਚੀ ਆ, ਭਾਅ ਸਿਰ ਮਿਲੀ ਆ ਵੀਰੇ, 72 ਦੀ ਦੇ ਦੂੰਗਾ, 72 ਦੀ ਦੇ ਦੂੰਗਾ। ਹਾਂਜੀ, ਤੇ ਉਦੋਂ ਅੱਗੇ ਵੀਰੇ ਆਹ ਵੀ ਤਾਜ਼ੀ ਸੂਈ ਆ, ਇਹਦੇ ਥੱਲੇ 18 ਹੋਊਗਾ ਜੀ। ਤੇ ਆਹ ਜੋੜਾ ਵੀ ਉਦੋਂ ਅੱਗੇ ਉਹ ਸਿਰੇ ਦੀ ਸੂਣ ਵਾਲੀ ਰਹਿੰਦੀ ਆ। ਆਹ ਸੂਈ ਆਹ ਦੇਖੋ ਡੱਬੀ ਵੀਰੇ, ਡੱਬੀ ਬੈੜ 52,000 ਦੀ ਦੇ ਦੂੰਗਾ।
ਸਿਰਫ 52,000 ਦੀ।
ਦੇਖੋ ਟੌਪ ਦੀ ਖੀਰੀ ਬੱਸੀ ਵੀਰੇ 52 ਦੀ।
ਬਿਲਕੁਲ ਖੀਰੀ ਬੱਸੀ 52 ਦੀ ਦੇ ਦੂੰ, ਕੱਲਾ ਕੱਲਾ ਥਣ ਦੇਖੋ।
ਠੰਡੀ ਸੀਲ ਜਾਓ, ਹਰ ਇੱਕ ਤਰ੍ਹਾਂ ਦਾ ਮਾਲ ਮਿਲੂਗਾ ਇੱਥੇ।
ਮੈਂ ਕਿਹਾ ਇਹ ਆਫਰ ਲਾਇਆ ਵੀਰੇ, ਬਿੱਲ ਹਰ ਇੱਕ ਤਰ੍ਹਾਂ ਮਾਲੋ। ਰੇਟ ਅੱਜ ਦੇਖ ਲਓ ਵੀਰੇ, ਕੱਲ ਨੂੰ ਆ ਜਾਓ ਟਾਈਮ ਨਾਲ। ਤੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਵੀਰੇ। ਕੋਈ ਵੀ ਵੀਰ ਨੇ ਉਹਨਾਂ ਕੈਂਟ ਤੇ ਲਾਜ਼ਮੀ ਗੱਲ ਕਹਿਣਾਗਾ, ਸਾਡੇ ਫਾਰਮ ਤੋਂ ਵੀਰੇ ਮਾਲ ਲੈਣਾ ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਬਾਈ ਜੀ ਵਿੱਚ ਵੀਰ ਗਾਰੰਟੀ ਮੰਗਦੇ, ਗਾਰੰਟੀ ਦਾ ਵੀਰੇ ਆਪਾਂ ਕੋਈ ਕੰਮ ਨਹੀਂ ਕਰਦੇਗੇ। ਜਿੱਥੇ ਗਾਰੰਟੀਆਂ ਮਿਲਦੀਆਂ ਉੱਥੇ ਅੱਧੀ ਨਿਬੜਦਾਗਾ। ਤੁਸੀਂ ਪੈਸੇ ਖਰਚਣ ਚੱਲੇ ਹੋ ਵੀਰੇ, ਤਸੱਲੀ ਕਰਨ ਦਾ ਤੁਹਾਡਾ ਹੱਕ ਬਣਦਾਗਾ, ਕਿਉਂਕਿ ਗੇਟੋਂ ਬਾਹਰ ਜਾਵੜੀ ਵੀਰੇ ਕਿਸੇ ਕਿਸਮ ਦੀ ਸਾਡੀ ਕੋਈ ਗਾਰੰਟੀ ਨਹੀਂ ਹੋਊਗੀ।
ਸੋ ਵੀਡੀਓ ਦੇਖਣ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।